ਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ ਲੰਬਾ ਸਮਾਂ ਮੀਟਿੰਗ ਚੱਲੀ ਆ ਜਮਣ ਇੱਕ ਘੰਟੇ ਤੋਂ ਵੱਧ ਮੁੱਖ ਮੰਤਰੀ ਸਾਹਿਬ ਨੇ ਖੁਦ ਨਿਰਮਾਣ ਸਾਡੀ ਹਰੇਕ-ਇੱਕ ਮੰਗ ਤੇ ਡਿਸਕਸ਼ਨ ਹੋਈ ਹਾਂ ਹਿੱਤ ਉਹ ਜੋ ਮੰਗਾ ਉਹਨਾਂ ਨੇ ਸਾਡੀਆਂ ਮੌਕੇ ਤੇ ਹੀ ਪ੍ਰਵਾਨ ਕਰ ਦਿੱਤੀਆਂ ਬਾਕੀ ਮੰਗਾ ਤੇ ਜਲਦੀ ਕਾਰਵਾਈ ਕਰਨ ਦਾ ਅਧਿਕਾਰੀਆਂ ਨੂੰ ਉਹਨਾਂ ਨੇ ਹਕੀਦ ਦਿੱਤੇ ਆ ਸਭ ਤੋਂ ਪਹਿਲਾਂ ਸਾਡੀ ਪੁਰਾਣੀ ਪੈਨਸ਼ਨ ਸਕੀਮ ਤੇ ਭਾਈ ਥੋੜਾ ਜੱਥੇ ਬੰਦੀ ਬੋਲੋ ਬਹੁਤ ਭਾਈ ਜੀ ਫੋਨ ਆ ਰਿਹਾ ਪੱਖ ਰੱਖਿਆ ਗਿਆ ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆ ਸਾਰੀ ਗੱਲ ਆ ਤਾਂ ਜਿਹੜਾ ਕੇਂਦਰ ਸਰਕਾਰ ਕੋਲੋਂ ਪੈਸਾ ਗਿਆ ਹੋਇਆ ਪਹਿਲਾਂ NPS ਦਾ ਕੱਟਿਆ ਹੋਇਆ ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਇੱਕ ਤਾਂ ਉਹ ਪੈਸੇ ਨੂੰ ਵਾਪਸ ਲਿਆਉਣ ਦੀ ਕਾਰਵਾਈ ਤੇ ਜਿਹੜਾ ਮੁਲਾਜ਼ਮ ਦਾ DD ਫੰਡ ਕੱਟਣ ਦੀ ਕਾਰਵਾਈ ਜਲਦੀ ਕੀਤੀ ਜਾਵੇ ਅਤੇ ਜਿਹੜੇ ਸੈਂਟਰ ਦੇ ਅਧਿਕਾਰੀ ਆ ਉਹਨਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੈਂ ਖੁਦ ਮੀਟਿੰਗਾਂ ਕਰਕੇ ਜਿਹੜਾ ਸਾਡਾ ਜੀਪੀ ਫੰਡ ਦੇ ਖਾਤੇ ਖੋਲ ਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲਾ ਜਿਹੜਾ ਕਾਰਵਾਈ ਇਹ ਬਹੁਤ ਜਲਦੀ ਕੀਤੀ ਜਾਊਗੀ। ਉਦੋਂ ਬਾਅਦ ਸਾਡੀ ਡੀਏ ਦੀ ਮੰਗ ਸੀ ਕਿ ਸਾਡਾ 12% ਡੀਏ ਧੂ ਸੀਗਾ ਕਿਉਂਕਿ ਅਸੀਂ 34% ਲੈ ਰਹੇ ਹਾਂ ਸਾਡਾ ਬਾਕੀ ਸਟੇਟਾਂ ਜਿਹੜੀਆਂ 48% ਲੈ ਰਹੀਆਂ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਚੱਲਦੀ ਦੇ ਵਿੱਚ ਹੀ 4% ਡੀਏ ਦਾ ਜਿਹੜਾ ਟਵੀਟ ਕਰ ਦਿੱਤਾ। ਬਾਕੀ ਜਿਹੜਾ ਸਾਡਾ ਡੀਏ ਰਹਿ ਗਿਆ ਉਹਨਾਂ ਨੇ ਕਿਹਾ ਵੀ ਅਧਿਕਾਰੀਆਂ ਨੂੰ ਉਹਦੇ ਤੇ ਜਲਦੀ ਕਾਰਵਾਈ ਕਰਕੇ ਜਿਹੜਾ ਬਾਕੀ ਬੀਏ ਉਹ ਵੀ ਅਪਡੇਟ ਕਰਕੇ ਇਹਨਾਂ ਨੂੰ ਦਿੱਤਾ ਜਾਵੇ। ਉਦੋਂ ਬਾਅਦ ਸਾਡੇ ਇੱਕ ਕੈਡਰ ਦਾ ਸਟੈਨੋ ਕੈਡਰ ਜਿੰਦੇ ਨਾਲ ਬਹੁਤ ਲੰਬੇ ਸਮੇਂ ਤੋਂ ੱੱਕਾ ਹੋ ਰਿਆ ਸੀ ਪ੍ਰਮੋਸ਼ਨਾਂ ਦਾ ਤਾਂ ਉਹਨਾਂ ਦੇ ਤੇ ਵੀ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਜਿਹੜੇ ਭਾਗਾਂ ਦੇ ਵਿੱਚ ਪ੍ਰਮੋਸ਼ਨ ਦਾ ਇਸ ਨੂੰ ਇਸ ਮਸਲੇ ਦਾ ਹੱਲ ਕੀਤਾ ਜਾਵੇ। ਇਸ ਤੋਂ ਇਲਾਵਾ ਸਾਡੇ ਭਾਗਾਂ ਦੇ ਵਿੱਚ ਲੰਬੇ ਸਮੇਂ ਤੋਂ ਸੁਪਰਡੈਂਟਾਂ ਦੀਆਂ ਸੀਨੀਅਰ ਸੈਕ ਦੀਆਂ ਪੋਸਟਾਂ ਖਾਲੀ ਪਈਆਂ ਸੀ। ਉਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਨੇ ਮੌਕੇ ਦੇ ਅਧਿਕਾਰੀਆਂ ਨੂੰ ਦੇਸ਼ ਦਿੱਤੇ ਕਿ ਕੱਲ ਨੂੰ ਵੀ ਚਿੱਠੀ ਜਾਰੀ ਕੀਤੀ ਜਾਵੇ ਹਰੇਕ ਵਿਭਾਗ ਦੇ ਵਿੱਚ 2 ਮਹੀਨੇ ਦੇ ਅੰਦਰ ਅੰਦਰ ਜਿੰਨੀਆਂ ਪੋਸਟਾਂ ਖਾਲੀ ਪਈਆਂ ਤਰੱਕੀ ਨਾਲ ਜਿਹੜੀਆਂ ਭਰੀਆਂ ਜਾਣੀਆਂ ਉਹ ਸਾਰੀਆਂ ਪੋਸਟਾਂ ਤਰੱਕੀ ਨਾਲ ਭਰੀਆਂ ਜਾਣ ਉਸ ਤੋਂ ਬਾਅਦ ਸਾਡੇ ਵਿਭਾਗਾਂ ਦੇ ਵਿੱਚ ਸੁਪਰਡੈਂਟ ਗ੍ਰੇਡ 2 ਦੇ ਤਜਰਬਾ ਕਿਸੇ ਦੇ 8 ਸਾਲ ਹੈ ਕਿਸੇ ਤੇ 10 ਸਾਲ ਕਿਸੇ 6 ਸਾਲ ਹੈ ਤਾਂ ਅਸੀਂ ਉਹਨਾਂ ਨੂੰ ਬੱਸਿਆ ਕਿ ਤਜਰਬਾ ਬਹੁਤ ਜ਼ਿਆਦਾ ਹੈ ਤਾਂ ਜਿੰਦੇ ਕਰਕੇ ਤਰੱਕੀ ਨਹੀਂ ਹੁੰਦੀ ਤਾਂ ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਮੌਕੇ ਤੇ ਦੇਖ ਦਿੱਤੇ ਕਿ ਜਥੇਬੰਦੀ ਨੂੰ ਬੁਲਾ ਕੇ ਬਿਠਾ ਕੇ ਅਧਿਕਾਰੀ ਬੈਠ ਕੇ ਇਹਦੇ ਤੇ ਵਰਕ ਕਰਕੇ ਜਲਦੀ ਇਹਦਾ ਲੈਟਰ ਜਾਰੀ ਕਰਕੇ ਹਰੇਕ ਭਾਗ ਦੇ ਵਿੱਚ ਅਸੀਂ 2 ਸਾਲਾਂ ਦੀ ਸ਼ਰਤ ਰੱਖੀ ਸੀ ਵੀ 2 ਸਾਲ ਕੀਤਾ ਜਾਵੇ ਪਰ ਉਹਨਾਂ ਨੇ ਕਿਹਾ ਚਲੋ ਕੋਸ਼ਿਸ਼ ਕਰਾਂਗੇ 2 ਜਾਂ 3 ਸਾਲ ਜੋ ਮੀਟਿੰਗਾਂ ਦੇ ਵਿੱਚ ਡਿਸਾਈਡ ਹੋਊਗਾ ਕਮੇਟੀ 'ਚ ਉਹ ਅਸੀਂ ਤਜਰਬਾ ਜਿਹੜਾ ਘੱਟ ਕਰਕੇ ਸਾਰੇ ਭਾਗਾਂ ਦੇ ਵਿੱਚ ਇੱਕ ਕਰ ਦੇਵਾਂਗੇ ਉਸ ਤੋਂ ਇਲਾਵਾ ਸਾਡੇ ਭਾਗਾਂ ਦੇ ਸਿਨੀਅਰ ਸੈਕਟਰੀਆਂ ਜਿਹੜੀਆਂ ਪੋਸਟਾਂ ਐ ਉਹਦੇ ਵਿੱਚ 25% ਕੋਟੇ ਨਾਲ ਡਾਇਰੈਕਟ ਭਰਤੀ ਹੁੰਦੀ ਸੀ ਉਹਦੇ ਤੇ ਵੀ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਹੁਕਮ ਦਿੱਤੇ ਹੈ ਕਿ ਇਸ ਦੇ ਤੇ ਕਾਰਵਾਈ ਕੀਤੀ ਜਾਵੇ ਇੱਕ ਏਟੀਪੀ ਸਕੀਮ ਜਿਹੜੀ ਸਾਡੀ ਕਾਫੀ ਲੰਬੇ ਸਮੇਂ ਤੋਂ ਬੰਦ ਸੀ ਉਹਦੇ ਤੇ ਉਹਨਾਂ ਨੇ ਕਿਹਾ ਕਿ ਇਹਦੇ ਤੇ ਕਮੇਟੀ ਬਣੀ ਹੋਈ ਹੈ ਵਰਕ ਹੋ ਰਿਹਾ ਇਹਦਾ ਪੱਤਰ ਬਹੁਤ ਜਲਦੀ ਜਿਹੜਾ ਏਸੀਪੀ ਸਕੀਮ ਦਾ ਜਾਰੀ ਕਰ ਦਿੱਤਾ ਜਾਵੇਗਾ 6ਵੇਂ ਕਮਿਟੀਕਸ਼ਨ ਦੌਰਾਨ ਜਿਹੜੇ ਸਾਡੇ 33 ਪੱਤੇ ਬੰਦ ਹੋਏ ਸੀਗੇ ਉਹਦੇ ਉੱਤੇ ਵੀ ਉਹਨਾਂ ਨੇ ਅਧਿਕਾਰੀਆਂ ਨੂੰ ਦੇਸ਼ ਦਿੱਤੇ ਹੈ ਕਿ ਜਲਦੀ ਇਹਨਾਂ ਦੇ ਜਿਹੜੇ ਆ ਮਤਲਬ ਕਿ ਜਿਹੜੇ ਪੱਤੇ ਆ ਭਾਲ ਕਰਨ ਸੰਬੰਧੀ ਕਾਰਵਾਈ ਕੀਤੀ ਜਾਵੇ ਇੱਕ ਸਾਡੇ ਕਲਰਕ ਜਿਹੜੇ ਤਰਸ ਦੇ ਆਧਾਰ ਤੇ ਪਰਖੀ ਹੁੰਦੇ ਸੀ ਉਹਦੇ ਸੰਬੰਧ ਵਿੱਚ ਬੜਾ ਵਿਸਤਾਰਪੂਰਵਕ ਡਿਸਕਸ ਕੀਤਾ ਗਿਆ ਵਿੰਡੋ ਲੇਡੀ ਨੂੰ ਛੋੜ ਤੇ ਸੰਬੰਧੀ ਉਹਨਾਂ ਨੇ ਕਿਹਾ ਤੁਰੰਤ ਪੱਤਰ ਜਾਰੀ ਕਰ ਦਿਓ ਬਾਕੀਆਂ ਨੂੰ ਵੀ ਉਹਨਾਂ ਦੀਆਂ ਸ਼ਰਤਾਂ ਜਿਹੜੀਆਂ ਨਰਮ ਕਰਕੇ ਕਿਸੇ ਤੇ ਵੀ ਉੱਤੇ ਜਿਹੜਾ ਟਾਈਪ ਪ੍ਰੈਸ ਦਾ ਹੈਗਾ ਉਹ ਨਾ ਲਾਗੂ ਕੀਤਾ ਜਾਵੇ ਕਿਸੇ ਮਲਾਜਮ ਨਾਲ ਤਾਂ ਜੋ ਕਿ ਜਿਹੜਾ ਇੱਕ ਪ੍ਰਾਇੋਰਟੀ ਬੇਸ ਤੇ ਹੁੰਦਾ ਉਹਨਾਂ ਨਾਲ ਧੱਕਾ ਨਾ ਹੋਵੇ ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਬਾਕੀ ਮੰਗਾਂ ਸਾਡੀਆਂ ਭਾਗਾਂ ਦੀਆਂ ਮੰਗਾਂ ਉਹਨਾਂ ਦਾ ਮੰਗ ਜੋ ਮਾਨਯੋਗ ਮੁੱਖ ਸਕੱਤਰ ਸਾਹਿਬ ਨੂੰ ਦੇਸ਼ ਦਿੱਤੇ ਕਿ ਜਲਦੀ ਸਮੂਹ ਭਾਗਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਉਹਨਾਂ ਨੂੰ ਬੁਲਾ ਕੇ ਤੇ ਜਥੇਬੰਦੀ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਈ ਜਾਵੇ ਉਹਨਾਂ ਦਾ ਮੰਗ ਜੋ ਦੀਪ ਸ਼ਕਤੀ ਸਾਹਿਬ ਨੇ ਕਿਹਾ ਕਿ ਅਸੀਂ ਅੱਜ ਜਾਂ ਕੱਲ੍ਹ ਚ ਲੈਟਰ ਜਾਰੀ ਕਰਦੇ ਆਂਗੇ ਉਹ ਤੁਹਾਨੂੰ ਜਲਦੀ ਮੀਟਿੰਗ ਮਿਲ ਜੂਗੀ ਜਿਹੜੀਆਂ ਸਾਡੀਆਂ ਭਾਗਾਂ ਦੀਆਂ ਮੰਗਾਂ ਉਹ ਸਾਡੀਆਂ ਸੀ ਸਟ੍ਰਾਈਕ ਹੋਏਗੀ ਜਾਂ ਖਤਮ ਹੋਏਗੀ ਸੰਸਦ ਗੋਸ਼ਟੀ ਦਾ ਇਹ ਖਤਮ ਹੋ ਚੁੱਕੀ ਹੈ ਸਟ੍ਰਾਈਕ ਅਸੀਂ ਪਹਿਲਾਂ ਖਤਮ ਕਰ ਚੁੱਕੇ ਆਂ ਅਸੀਂ ਸਮੂਹ ਜਿਹੜਾ ਮਿਨਿਸਟਰੀ ਸਟਾਫ ਨੇ 40 ਦਿਨ ਲਗਾਤਾਰ ਜਿਹੜਾ ਦਫ਼ਤਰੀ ਕੰਮ ਬੰਦ ਕੀਤਾ ਸੀਗਾ ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਮੀਟਿੰਗ ਦਾ ਸੰਦੇਸ਼ ਆਇਆ ਕਿ ਤੁਸੀਂ ਸਾਡੇ ਨਾਲ ਮੀਟਿੰਗ ਕਰੋ ਤਾਂ ਅਸੀਂ ਤੁਸੀਂ ਹੜਤਾਲ ਨੂੰ ਛੱਡ ਦਿਓ ਹੜਤਾਲ ਵਾਲੇ ਰਸਤੇ ਨਾ ਪਵੋ ਮੇਰੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰੋ ਅਸੀਂ ਹੜਤਾਲ ਅੱਜ ਤੋਂ ਦਫ਼ਤਰੀ ਕੰਮ ਖੋਲ੍ਹਤਾ ਸੀਗਾ ਮੀਟਿੰਗ ਅੱਜ ਬਹੁਤ ਵਧੀਆ ਸਖਾਵੇਂ ਮਾਹੌਲ ਚ ਹੋਈ ਐ ਜਿਹੜਾ 40 ਦਿਨਾਂ ਅਸੀਂ ਸੰਘਰਸ਼ ਕੀਤਾ ਉਹਦੇ ਲਈ ਅਸੀਂ ਮੁੱਖੇ ਮਿਨਿਸਟਰੀ ਮੁਲਾਜ਼ਮ ਦਾ ਧੰਨਵਾਦ ਕਰਦੇ ਆਂ ਤੇ ਉਹਦੇ ਨਾਲ ਹੀ ਜਿਹੜੀਆਂ ਪ੍ਰਤਿਧੀਆਂ ਜੱਥੇਬੰਦੀਆਂ ਜਿੰਨੀਆਂ ਪੰਜਾਬ ਦੀਆਂ ਜੱਥੇਬੰਦੀਆਂ ਨੇ ਸਾਨੂੰ ਉਸ ਸੰਘਰਸ਼ ਦੇ ਵਿੱਚ ਸਹਿਯੋਗ ਕੀਤਾ ਸੀ ਸਾਰਿਆਂ ਦਾ ਧੰਨਵਾਦ ਕਰਦੇ ਆਂ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਉਮੀਦ ਵੀ ਹੈ ਕਿ ਜਿਵੇਂ ਸਰਕਾਰ ਨੇ ਅੱਜ ਬਹੁਤ ਵਧੀਆ ਸਖਾਵੇ ਮਾਹੌਲ 'ਚ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਮੰਨੀਆਂ ਤੇ ਇਹਨਾਂ ਦੇ ਜਲਦੀ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਗੇ ਤੇ ਜਿਹੜੀਆਂ ਗਾਂ ਤੋਂ ਸਾਡੀਆਂ ਮੰਗਾਂ ਹੋਣੀਆਂ ਉਹ ਇਹੋ ਜੇ ਸਖਾਵੇ ਮਾਹੌਲ 'ਚ ਮੀਟਿੰਗਾਂ ਕਰਕੇ ਸਾਡੇ ਮਸਲੇ ਹੱਲ ਕਰਨਗੇ